Punjabi Virsa Vlogs ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਆਪਣੀ ਸਰੋਂ, ਜਿਹੜੀ ਆਪਾਂ ਨੇ ਹਲਾਈ ਦੇ ਨਾਲ ਸੁੱਕੇ ਵਿੱਚ ਸਰੋਂ ਬੀਜੀ ਦੀ ਤੇ ਬਾਅਦ ਵਿੱਚ ਉਸ ਨੂੰ ਪਾਣੀ ਲਾਇਆ ਸੀ, ਉਹ ਦਿਖਾਉਣ ਲੱਗਿਆ ਵੀ ਕਿਹੋ ਜਿਹੀ ਜੰਮੀ ਆ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਆਪਣੀ ਸਰੋਂ। ਇਹ ਆ ਜੀ ਜਿਹੜੀ ਆਪਾਂ ਸਰੋਂ ਸੁੱਕੇ ਵਿੱਚ ਬੀਜੀ ਸੀ ਤੇ ਬਾਅਦ ਚ ਵਿੱਚ ਬੀਜ ਕੇ ਬਾਅਦ ਚ ਪਾਣੀ ਲਾਇਆ ਸੀ। ਪਰ ਇਹ ਸਰੋਂ ਹਰੇਲੀ ਸਰੋਂ ਆ, ਘਰ ਦਾ ਹੀ ਬੀਜ ਦੀ ਆਪਣੇ ਉਹੀ ਪਾਇਆ ਸੀ। ਤੇ ਆਪਾਂ ਇੱਕ ਮੁੱਲ ਦਾ ਬੀਜ ਲਿਆਂਦਾ ਸੀ ਇਹ ਗੋਭੀ ਸਰੋਂ ਦਾ, ਉਹ ਘੱਟ ਜੰਮਿਆ ਸੀ। ਫਿਰ ਇੱਧਰ ਦੇਖੋ ਜੀ, ਆਹ ਇਹ ਗੋਭੀ ਸਰੋਂ ਆ। ਇਹ ਪਤਾ ਨਹੀਂ ਕੋਈ ਬੀਜ ਬੀਜ ਚ ਨੁਕਸ ਦੀ ਜਾਂ ਫਿਰ ਸੁੱਕੇ ਕਰਕੇ ਘੱਟ ਜੰਮਿਆ ਇੱਧਰ ਪਾਸੇ। ਸੋ ਉਹਦਾ ਵੀ ਆਪਾਂ ਹੱਲ ਕਰਤਾ। ਆ ਵਿੱਚ ਵਿੱਚ ਆਪਾਂ ਨੇ ਜਿੱਥੇ ਘੱਟ ਜੰਮੀ ਦੀ ਉੱਥੇ ਬੂਟੇ ਪੱਟ ਕੇ ਦੂਜੀ ਜਗ੍ਹਾ ਤੋਂ ਜਿੱਥੇ ਸੰਘਣੀ ਦੀ ਉੱਥੋਂ ਪੱਟ ਪੱਟ ਕੇ ਲਗਾਤੇ ਦੀ।
ਆਹ ਦੇਖੋ, ਇਹ ਸਾਰੇ ਬੂਟੇ ਦੂਜੀ ਜਗ੍ਹਾ ਤੋਂ ਪੱਟ ਕੇ ਲਗਾਏ ਹੋਏ ਨੇ। ਆਹ ਪਹਿਲੇ ਬੂਟੇ ਨੇ ਤੇ ਆਹ ਪੱਟ ਕੇ ਲਗਾਏ ਹੋਏ ਨੇ। ਆਹ ਪਹਿਲਾ ਖੜਾ ਜੀ। ਉਹ ਥੋੜ੍ਹੀ ਜਿਹੀ ਆਪਾਂ ਨੇ ਮਿਹਨਤ ਕਰ ਲਈ ਦੀ, ਵਿੱਚ ਵਿੱਚ ਪੱਟ ਕੇ ਲਗਾ ਦਿੱਤੀ ਦੀ ਜਿੱਥੇ ਜੰਮੀ ਨਹੀਂ ਸੀ। ਇਹ ਵੀ ਚੱਲ ਪਏ ਊਂ ਤਾਂ ਵਧੀਆ ਬੂਟੇ। ਸੋ ਇਹਦੀ ਗਡਾਈ ਹੋਊਗੀ, ਹੁਣ ਦੇਖਦੇ ਹਾਂ, ਗੁੱਡਾਂਗੇ ਇਹਨੂੰ, ਇੱਕ ਗਡਾਈ ਕਰ ਦਾਂਗੇ। ਉਹ ਇੰਨੀ ਕੁ ਜਗ੍ਹਾ ਬੀਜ ਲਈ ਤੀ ਆਪਾਂ ਨੇ, ਚਲੋ ਵਧੀਆ ਆਪਣਾ ਘਰ ਦਾ ਤੇਲ ਦਾ ਸਰ ਜੂਗਾ। ਹਰੇਕ ਸਾਲ ਬੀਜ ਲਈ ਦੀ ਆ ਥੋੜ੍ਹੀ ਬਹੁਤੀ, ਆਪਣਾ ਸਾਲ ਭਰ ਤੇਲ ਦਾ ਸਰ ਜਾਂਦਾ। ਸੋ ਜਿਹਦੇ ਕੋਲ ਜ਼ਮੀਨ ਹੈਗੀ ਆ, ਉਹਨੂੰ ਥੋੜ੍ਹੀ ਬਹੁਤੀ ਸਬਜ਼ੀ ਜਾਂ ਹੋਰ ਇਹੋ ਜਿਹੀ ਸਰ੍ਹੋਂ ਵਗੈਰਾ ਤੇਲ ਵਾਸਤੇ ਜਾਂ ਗੰਨਾ ਘਰ ਵਾਸਤੇ ਖਾਣ ਵਾਸਤੇ ਜ਼ਰੂਰ ਬੀਜਣਾ ਚਾਹੀਦਾ। ਸੋ ਜਿਹਨਾਂ ਕੋਲ ਜ਼ਮੀਨਾਂ ਚਲੋ ਨਹੀਂ ਹੈਗੀਆਂ, ਉਹਨਾਂ ਨੂੰ ਤਾਂ ਹੈਗਾ ਬਈ ਚਲੋ ਉਹਨਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ ਵੀ ਕਿੱਥੇ ਬੀਜਣਗੇ ਉਹ, ਪਰ ਜਿਹਨਾਂ ਕੋਲ ਜ਼ਮੀਨਾਂ ਹੈਗੀਆਂ ਨੇ ਉਹਨੂੰ ਆਪਣੇ ਜੋਗਾ ਤਾਂ ਘਰ ਦਾ ਚੀਜ਼ ਬੀਜਣੀ ਚਾਹੀਦੀ ਆ ਖਾਣ ਜੋਗੀ। ਸ਼ਹਿਰ ਤੋਂ ਘੱਟ ਤੋਂ ਘੱਟ ਚੀਜ਼ਾਂ ਲੈਣੀ ਚਾਹੀਦੀਆਂ ਨੇ, ਕਿਉਂਕਿ ਅੱਜ ਕੱਲ੍ਹ ਮਿਲਾਵਟ ਚੀਜ਼ਾਂ 'ਚ ਬਹੁਤ ਆਉਣ ਲੱਗੀ ਖਾਣ ਵਾਲੀਆਂ 'ਚ। ਸੋ ਇਸ ਲਈ ਹੋ ਸਕੇ ਤਾਂ ਜਿਹਦੇ ਕੋਲ ਜ਼ਮੀਨ ਹੈਗੀ ਆ, ਉਹ ਆਪਣੇ ਜੋਗੀ ਸਬਜ਼ੀ ਭਾਜੀ ਜ਼ਰੂਰ ਬੀਜੇ।
ਸੋ ਇਹ ਬੀਜੀ ਹੈ ਸਰੋਂ ਆਪਣੀ। ਆਹ ਜਿਵੇਂ ਆਹ ਸੰਘਣੀ ਹੈ, ਇੱਥੋਂ ਥੋੜੀ ਪੱਟ ਦਾਂਗੇ, ਵਿੱਚ ਪੱਟ ਪੱਟ ਕੇ ਲਗਾ ਵੀ ਦਿੱਤੀ ਦੂਜੀ ਜਗ੍ਹਾ ਤੇ। ਜੇ ਗੁਡਾਈ ਕਰਾਂਗੇ ਫਿਰ ਪੱਟ ਦਾਂਗੇ ਵਿੱਚ ਵਿੱਚ, ਕਿਉਂਕਿ ਫਿਰ ਬੂਝਾ ਨਹੀਂ ਬਣਦਾ ਪੂਰਾ। ਜੇ ਆਪਾਂ ਸੰਘਣੀ ਹੋਊਗੀ ਫਿਰ ਬੂਝਾ ਨਹੀਂ ਬਣਦਾ। ਸੋ ਥੋੜੀ ਸਿੱਧੀ ਕਰ ਦਵਾਂਗੇ ਪੱਟ ਕੇ। ਉਹ ਦੇਖੋ ਜਿਵੇਂ ਇੱਥੋਂ ਸੰਘਣੀ ਹੈ ਜ਼ਿਆਦਾ, ਇੱਥੋਂ ਵਿੱਚੋਂ ਵਿੱਚੋਂ ਪੱਟ ਲਾਂਗੇ ਜਾਂ ਸਾਗ ਲਈ ਤੋੜ ਲਾਂਗੇ ਫਿਰ। ਸੋ ਇੰਨੀ ਕੁ ਜਗ੍ਹਾ ਬੀਜੀ ਹੋਈ ਆ, ਆਪਣਾ ਸਾਲ ਭਰ ਦਾ ਤੇਲ ਦਾ ਸਰ ਜਾਂਦਾ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਖੇਤੀਬਾੜੀ ਦਾ ਕੰਮ ਦਿਖਾਵਾਂਗਾ ਜੋ ਮੈਂ ਕਰਦਾ ਰਹਿੰਦਾ। ਸੋ ਇੱਕ ਆਪਣੇ ਇੱਕ ਮੈਂ ਨਵਾਂ ਚੈਨਲ ਬਣਾਇਆ ਪੰਜਾਬੀ ਕਲਚਰ, ਜਿਹਦੇ ਉੱਤੇ ਮੈਂ ਪੁਰਾਣੀਆਂ ਚੀਜ਼ਾਂ ਦਿਖਾਉਂਦਾ ਹੁੰਦਾ ਜੋ ਪਹਿਲੇ ਸਮੇਂ 'ਚ ਵਰਤੀਆਂ ਜਾਂਦੀਆਂ ਸੀ। ਸੋ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। YouTube channel ਆਪਣਾ ਉਹ ਪੰਜਾਬੀ ਕਲਚਰ, ਸੋ ਉਹਦੇ ਉੱਤੇ ਵੀ ਵੀਡੀਓ ਜ਼ਰੂਰ ਦੇਖਿਆ ਕਰਨੀਆਂ। ਸੋ ਮਿਲਾਂਗੇ ਜੀ ਫੇਰ ਕਿਸੇ ਦਿਨ, ਹੋਰ ਕੋਈ ਖੇਤੀਬਾੜੀ ਦਾ ਕੰਮ ਤੁਹਾਨੂੰ ਦਿਖਾਵਾਂਗਾ। ਉਦੋਂ ਤੱਕ ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।